ਹਾਂਜੀ, ਅੱਜ ਕਰਦੇ ਹਾਂ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ। ਤੇ ਅੱਜ ਹੈਗੀ ਆਪਣੀ ਪਾਣੀ ਦੀ ਵਾਰੀ। ਆਹ ਨਰਮੇ ਨੂੰ ਆਪਾਂ ਪਾਣੀ ਲਾਉਣਾ। ਕੱਖ ਇਹਦੇ ਚ ਕੁਛ ਤਾਂ ਮਾਰਤੇ ਤੇ ਕੁਛ ਮਾਰਨ ਵਾਲੇ ਪਏ ਆ। ਤੇ ਬਾਕੀ ਆ ਤਿੰਨ ਕਿਆਰੇ ਆਪਣੇ ਕੋਰ ਹੀ ਖੜੇ ਆ, ਪਾਣੀ ਨਹੀਂ ਲੱਗਿਆ, ਉਧਰ ਲਾਤਾ ਸੀ। ਤੇ ਪਾਣੀ ਨਹਿਰ ਦਾ ਪਾਣੀ ਆ ਤੇ ਕੇਰਾਂ ਪਾਣੀ ਲਾ ਦਿੰਨੇ ਆ। ਨਰਮਾ ਛੋਟਾ ਜਿਹਾ, ਰੇਹ ਰੂ ਪਾ ਕੇ ਕੇਰਾਂ ਵਧੀਆ ਕਰ ਦਿਆਂਗੇ। ਆਹ ਆਪਣਾ ਕਸੀਆ ਪਿਆ ਤੇ ਕੈਂਪਰ ਪਿਆ, ਕੁਛ ਕੱਖ ਰਹਿ ਗਏ, ਕੱਖ ਕੁੱਖ ਮਾਰ ਕੇ ਫਿਰ ਲਾਵਾਂਗੇ ਪਾਣੀ। ਦੇਖ ਸਕਦੇ ਤੁਸੀਂ ਨਰਮੇ ਦੀ ਕੰਡੀਸ਼ਨ, ਥੋੜਾ ਜਿਹਾ ਇਹ ਚ ਬਿਰਲਾ ਹੋ ਗਿਆ। ਆਹ ਦੇਖ ਵਿਚਾਲੇ ਡੱਬ ਜੇ ਪੈ ਗਏ ਤੇ ਇੱਧਰ ਤਾਂ ਸਹੀ ਹੈ ਜਿਹੜਾ ਆਪਾਂ ਲਾਉਣਾ ਤਿੰਨ ਕਿਆਰੇ। ਬੂਕੀ ਚੱਕ ਰੱਖੀ ਆ, ਨਰਮਾ ਵਧੀਆ। ਇੱਧਰ ਤਿੰਨ ਕਿਆਰਿਆਂ ਨੂੰ ਲਾਤਾ ਸੀ, ਇੱਧਰ ਲਾਇਆ ਨਹੀਂ, ਮੀਂਹ ਨੂੰ ਦੇਖੀ ਗਏ। ਪਰ ਕੋਈ ਫਰਕ ਨਹੀਂ, ਲੰਮੀ ਆਹ ਨਰਮਾ ਦੇ ਵਿੱਚ ਪਾਣੀ ਲਾਏ ਤਾਂ ਨਾ ਲਾਏ ਦਾ। ਇੱਧਰ ਸਮਾਂ ਦੀ ਛੋਟ ਹੈ, ਇੱਧਰ ਵੱਡਾ ਕੋਰ ਹੀ ਆਪਣਾ ਵੱਡਾ ਪਿਆ ਪਾਣੀ ਤੋਂ ਬਗੈਰ। ਬਾਕੀ ਕੱਖ ਤੁਸੀਂ ਦੇਖ ਸਕਦੇ ਆ ਘਰੇ ਚ ਮਾਰ ਰੱਖਿਆ ਤੇ ਉਧਰ ਥੋੜਾ ਜਿਹਾ ਜ਼ਿਆਦੇ ਆ। ਉਧਰ ਦਿਖਾਉਣੇ ਅੱਜ ਹੈਗੀ ਆ ਪਾਣੀ ਦੀ ਵਾਰੀ। ਡੈਡੀ ਉਹ ਕਰੀ ਜਾਂਦਾ, ਵੱਟ ਸਮਾਰੀ ਜਾਂਦਾ। ਮੈਂ ਪਹਿਲਾਂ ਖਾਲ ਘਟਿਆ ਹੋਇਆ ਸੀ ਤੇ ਘਾਹ ਘੂਹ ਇਕੱਠਾ ਕਰਦੇ ਆ। ਮੌਸਮ ਬਹੁਤ ਹੀ ਵਧੀਆ ਹੋਇਆ ਪਿਆ, ਮੀਂਹ ਵਾਲਾ ਮੌਸਮ ਹੋਇਆ ਪਿਆ। ਬਰਸਾਤ ਦੱਸ ਰੱਖੀ ਇਹਨਾਂ ਨੇ ਵੀ 6 ਤੋਂ ਲੈ ਕੇ 9 ਤਰੀਕ ਤੱਕ ਬਰਸਾਤ ਆਊਗੀ। ਮੀਂਹ ਦੇ ਚਾਂਸ ਜ਼ਿਆਦੇ ਆ। ਕੱਖ ਇੰਨੇ ਤਾਂ ਜ਼ਿਆਦੇ ਹੈ ਨਹੀਂ, ਵਿੱਚ ਵਿੱਚ ਕੱਖ ਹੈਗੇ ਆ ਛੋਟੇ ਮੋਟੇ। ਚੱਲ ਕੁਛ ਨਹੀਂ ਹੁੰਦਾ, ਕੇਰਾਂ ਪਾਣੀ ਲਾ ਦਾਂਗੇ। ਉਹ ਦੇਖ ਕੱਖ ਹੈਗੇ ਆ ਤਾਂ ਬਾਕੀ ਪਾਣੀ ਲਾਏ ਤਾਂ ਵਧੀਆ ਹੋ ਜਾਊਗਾ। ਵਧੀਆ ਬੂਕੀ ਚੱਕ ਰੱਖੀ ਹੈ, ਔੜ ਜੀ ਮੰਨ ਜਾਂਦਾ ਕੇਰਾਂ। ਇੱਧਰ ਆ ਛੋਟਾ, ਇਹਨੂੰ ਪਾਣੀ ਆਪਾਂ ਲਾਤਾ ਸੀ, ਬਾਕੀ ਅੱਜ ਲਾ ਦਿਆਂਗੇ ਨਹਿਰ ਵਾਲਾ ਪਾਣੀ। ਦੇਖ ਸਕਦੇ ਹੋ ਤੁਸੀਂ ਵੱਟਾਂ ਤੇ ਆਪਣਾ ਕੱਖ ਜਿਹਾ ਰਹਿ ਗਿਆ ਤੇ ਇੰਜਣ ਮਾਰ ਦਿਆਂਗੇ। ਬਾਕੀ ਊਂ ਕੱਢਤਾ ਸੀ ਆਪਾਂ ਔੜਿਆਂ ਚੋਂ। ਆਹ ਦੇਖੋ ਕੱਖ ਬਹੁਤ ਹੀ ਹੋਇਆ ਪਿਆ ਜ਼ਿਆਦੇ ਵੱਟਾਂ ਤੇ। ਇਹ ਤੇ ਕਰ ਦਿਆਂਗੇ ਆਪਾਂ ਇੰਜਣ ਵਾਲੀ, ਸਾਰਾ ਦੱਬਿਆ ਜਾਊਗਾ। ਆ ਰਹਿ ਗਏ ਆਪਣੇ ਪੰਜ ਛੇ ਔੜੇ, ਕੱਖ ਬਹੁਤ ਜ਼ਿਆਦੇ ਹੋ ਗਏ ਸੀ। ਹਾਂ, ਘਾਹ ਚੋਗਾ ਪਹਿਲਾਂ ਆ ਗਿਆ। ਪਹਿਲਾਂ ਆਪਾਂ ਵੱਟ ਘਟੀ ਜਾਂਦੇ, ਉੱਥੇ ਜ਼ਿਆਦੇ ਸੀ ਆਪਣੇ ਤੇ ਖਾਲ ਤਾਂ ਸਮਾਰਤਾ ਸੀ ਤੇ ਬਾਕੀ ਉਹ ਵੱਟ ਰਹਿ ਗਈ ਸੀ। ਵੱਟ ਸਮਾਰ ਕੇ ਤੇ ਫੇਰ ਕਰਦੇ ਆਪਾਂ ਕੱਖ ਮਾਰਾਂਗੇ ਇਧਰੋਂ, ਨਾਲੇ ਪਾਣੀ ਲਾਵਾਂਗੇ।
ਕੱਖ ਰੋਲਣੀ ਕਿੱਥੇ ਪਈ ਆ? ਇੱਥੇ ਆ ਗਈ। ਆਹ ਆਈ ਜਾਂਦਾ ਪਾਣੀ ਆਪਣਾ, ਇੱਥੋਂ ਪਾਣੀ ਵੱਢਣਾ ਨੱਕੇ ਤੋਂ। ਆਹ ਆਪਣਾ ਨੱਕਾ, ਆਹ ਮੋਟਰ ਆ ਗਈ। ਅੱਜ ਖਾਲ ਮੈਂ ਸਮਾਰਤਾ ਸੀ ਸਾਰਾ, ਦੇਖ ਸਕਦੇ ਹੋ ਤੁਸੀਂ, ਬਾਹਲਾ ਗੰਦ ਸੀ ਇਹਦੇ 'ਚ। ਦਵਾਈ ਇਹਤੇ ਛਿੜਕੀ ਨਹੀਂ ਗਈ, ਟਾਈਮ ਨਹੀਂ ਲੱਗਿਆ ਤੇ ਦਵਾਈ ਰਹਿ ਗਈ ਸੀ ਆਪਣੇ ਕੋਲੇ। ਤੇ ਆਹ ਵੱਟ ਥੋੜ੍ਹੀ ਜਿਹੀ ਜ਼ਿਆਦਾ ਇਹਦੇ 'ਚ, ਉਹ ਦੇਖੋ ਘਾਹ ਦੇਖੋ ਕਿਵੇਂ ਇਹਦੇ 'ਚ। ਸਾਰਾ ਆਪਾਂ ਇਕੱਠਾ ਕਰਦੇ ਹਾਂ ਅੱਜ। ਕੱਖ ਰੋਲਣੀ ਆਪਾਂ ਚੱਕ ਲਈ। ਦੇਖ ਸਕਦੇ ਹਾਂ ਆਪਾਂ ਸਾਰੇ ਇਕੱਠੇ ਕਰਕੇ ਐ ਢੇਰੀਆਂ ਲਾਤੀਆਂ। ਇਹਦੇ 'ਚ ਬਹੁਤ ਹੀ ਗੰਦ ਜ਼ਿਆਦਾ ਸੀ ਇੱਥੇ। ਆਹ ਦੇਖਿਆ ਚੱਕ ਚੱਕ ਕੇ ਤੇ ਐ ਆਪਾਂ ਖਾਲ ਤੇ ਢੇਰੀ ਲਾਤੀ। ਬਹੁਤ ਹੀ ਜ਼ਿਆਦਾ ਘਾਹ ਸੀ। ਉਹ ਦੇਖੋ ਤੁਸੀਂ ਖਾਲ ਦੇ ਵਿੱਚ ਕਿਵੇਂ ਖੱਬਲ ਖੜਾ। ਇੱਧਰ ਆਪਾਂ ਸਾਰਾ ਮਾਰਤਾ, ਦੇਖੋ ਖਾਲ ਵੀ ਵਧੀਆ ਸਮਾਰਤਾ, ਵੱਟ ਵੀ ਹੋ ਗਈ। ਤੇ ਇਹਦੇ 'ਚ ਆਪਾਂ ਪਾਣੀ ਲਾਵਾਂਗੇ ਅੱਜ। ਤੇ ਮਾੜਾ ਮੋਟਾ ਕੱਖ ਹੈ, ਇੰਨਾ ਜ਼ਿਆਦਾ ਹੈ ਨਹੀਂ ਇਹਦੇ 'ਚ। ਬਸ ਆਪਾਂ ਇਕੱਠਾ ਕਰਕੇ ਢੇਰੀਆਂ ਲਾ ਦਿਆਂਗੇ, ਜਦੋਂ ਸੁੱਕ ਗਏ ਉਦੋਂ ਅੱਗ ਲਾ ਦਿਆਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਗਮਾਰਾ ਆਪਾਂ ਦੂਜੀ ਵਾਰ ਬੀਜਿਆ ਸੀ ਤੇ ਇਹਦੇ ਵਿੱਚ ਵੀ ਕੱਖ ਬਹੁਤ ਹੀ ਜ਼ਿਆਦਾ ਹੋਇਆ ਪਿਆ, ਇੱਟ ਸਿੱਟ ਹੋ ਗਿਆ, ਤਾਂ ਅੰਦਲਾ ਹੋ ਗਿਆ। ਥੋੜਾ ਮੋਟਾ ਮੀਂਹ ਪੈ ਜੇ ਤੇ ਆਪਾਂ ਤੇ ਸਪਰੇਅ ਕਰ ਦਈਏ। ਤੇ ਸੀਲਰ ਲਾਏ ਸੀ ਪਰ ਹਜੇ ਗਮਾਰਾ ਛੋਟਾ ਤੇ ਤਾਂ ਕਰਕੇ ਸੀਲਰਾਂ ਨਾਲ ਅੱਟਿਆ ਜਾਂਦਾ। ਥੋੜਾ ਜਿਹਾ ਮੀਂਹ ਪੈ ਜੇ ਤਾਂ ਆਪਾਂ ਸਪਰੇਅ ਕਰ ਦਈਏ, ਸਪਰੇਅ ਨਾਲ ਫਿਰ ਤਾਂ ਵਧੀਆ ਹੋ ਜਾਊਗਾ। ਆਪਣੇ ਪਹਿਲਾਂ ਬੀਜਿਆ ਸੀ ਉਦੋਂ ਸਾਰਾ ਉੱਗਰਿਆ ਨਹੀਂ ਸੀ, ਉਦੋਂ ਆਪਾਂ ਮੀਂਹ ਤੇ ਬੀਜਿਆ ਸੀ ਗਮਾਰਾ, ਹੁਣ ਵਧੀਆ ਉੱਗਰਿਆ ਪਿਆ। ਕੱਖ ਜ਼ਿਆਦੇ ਹੋਏ ਪਏ ਆ ਤੇ ਮੀਂਹ ਵਾਲਾ ਮੌਸਮ ਹੋਇਆ ਪਿਆ। ਤੁਹਾਨੂੰ ਦਿਖਾਉਣੇ ਆ ਸਾਡੀ ਨਹਿਰ ਜਿਹੜੀ ਕੱਸੀ ਹੈ। ਆਹ ਸੀ ਭਾਈ, ਪਹਿਲਾਂ ਉਤਰ ਗਿਆ ਸੀ, ਹੁਣ ਫਿਰ ਭਰ ਗਈ। ਥੋੜੀ ਥੋੜੇ ਮੀਂਹ ਵੀ ਪਈ ਜਾਂਦਾ, ਦੇਖ ਸਕਦੇ ਤੁਸੀਂ ਕਣੀਆਂ। ਪਹਿਲਾਂ ਉਹ ਇੱਟ ਤੇ ਨਿਸ਼ਾਨੀ ਲਾ ਰੱਖੀ ਸੀ ਮੈਂ ਤੇ ਹੁਣ ਭਰ ਗਿਆ। ਪਹਿਲਾਂ ਇੱਕ ਆਹ ਪੌੜੀ ਖਾਲੀ ਸੀ, ਹੁਣ ਪੂਰਾ ਭਰਿਆ ਜਾਂਦਾ। ਬਾਕੀ ਮੀਂਹ ਵੀ ਆ ਗਿਆ ਥੋੜਾ ਥੋੜਾ।
ਕਈ ਜਗ੍ਹਾ ਤੇ ਬਹੁਤ ਹੀ ਭਾਰੀ ਮੀਂਹ ਹੈ। ਰਿਸ਼ਤੇਦਾਰਾਂ 'ਚ ਫੋਨ ਕਰਕੇ ਪੁੱਛਿਆ ਸੀ, ਬਹੁਤ ਹੀ ਜ਼ਿਆਦਾ ਮੀਂਹ ਹੈ, ਪਰ ਆਪਣੇ ਇੰਨਾ ਹੈ ਨਹੀਂ, ਮਾੜੇ ਮੋਟੀਆਂ ਕਣੀਆਂ ਹੀ ਆ। ਤੇ ਆਪਾਂ ਤਾਂ ਲਾਉਣਾ ਪਾਣੀ ਦੀ ਵਾਰੀ ਆ ਕਿੱਲੇ ਨੂੰ, ਦੇਖ ਸਕਦੇ ਹੋ ਤੁਸੀਂ। ਤੇ ਪਾਣੀ ਦਾ ਟਾਈਮ ਹੋਣ ਵਾਲਾ ਆਪਣਾ, ਬਸ ਥੋੜੇ ਟਾਈਮ ਨੂੰ ਵੱਢਾਂਗੇ। ਨਾਲ ਹੀ ਆ ਬਸ, ਨਾਲ ਹੀ ਕੱਸੀ ਆ ਆਪਣੀ, ਸੂਆ ਲਾ ਲਓ, ਕੁਛ ਵੀ ਲਾ ਲਓ। ਤੇ ਨਾਲ ਹੀ ਇੱਧਰ ਵਾਹਣ ਆ ਤੇ ਉਹ ਆਪਣਾ ਘਰ ਹੈ। ਬਸ ਇੱਕ ਕਿੱਲਾ ਦੀ ਵਿੱਥੀ ਜੀ ਤੇ ਆਪਣਾ ਘਰ। ਹਾਂਜੀ, ਤੁਸੀਂ ਦੇਖ ਸਕਦੇ ਹੋ ਫਾਈਨਲੀ ਆਪਾਂ ਪਾਣੀ ਵੱਢ ਲਿਆ ਨਹਿਰ ਵਾਲਾ ਤੇ ਚੱਲੀ ਜਾਂਦਾ। ਦੇਖ ਸਕਦੇ ਹੋ ਖਾਲ ਪੂਰਾ ਭਰਿਆ, ਅਜੇ ਤਾਂ ਸਮਾਰਤਾ ਤਾਂ ਕਰਕੇ ਐਂ ਲੱਗਦਾ। ਦੇਖੋ ਪਾਣੀ ਲੱਗੀ ਜਾਂਦਾ ਨਰਮੇ ਨੂੰ। ਤੇ ਮੌਸਮ ਵੀ ਅੱਜ ਮੀਂਹ ਵਾਲਾ ਸੀ, ਕੁਛ ਕਣੀਆਂ ਸਿੱਟ ਕੇ ਗਿਆ, ਬਾਕੀ ਇੰਨਾ ਮੀਂਹ ਆਇਆ ਨਹੀਂ। ਤੇ ਦੇਖਦੇ ਆ ਕਿੰਨੇ ਕਿਆਰੇ ਲੱਗਦੇ ਆ, ਕਿ ਸਾਰੇ ਕਿੱਲਾ ਡੇਢ ਕਿੱਲਾ ਲੱਗ ਜੂਗਾ।
ਇੱਧਰ ਆਪਣਾ ਨਹਿਰ ਦਾ ਪਾਣੀ ਚੱਲੀ ਜਾਂਦਾ ਤੇ ਉੱਧਰ ਵੀ ਆਪਾਂ ਮੋਟਰ ਛੱਡ ਲਈ, ਕਿਉਂਕਿ ਆਪਣਾ ਇੱਕ ਕਿਆਰਾ ਰਹਿੰਦਾ ਸੀ ਇੱਧਰ ਜਮਾਰ ਵਾਲਾ ਲਾਉਣ ਵਾਲਾ, ਮੀਂਹ ਤੋਂ ਪਹਿਲਾਂ ਦਾ ਲੱਗਿਆ ਹੋਇਆ। ਤੇ ਮੀਂਹ ਨਾਲ ਕਰੜੀ ਜਿਹੀ ਹੋ ਗਈ ਥੋੜ੍ਹੀ ਜਿਹੀ ਜ਼ਮੀਨ, ਤੇ ਪਾਣੀ ਲਾ ਕੇ ਤੇ ਇੰਨੇ ਨਾਲ ਵਧੀਆ ਚੱਲ ਪਊਗੀ ਜਮਾਰ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਆਪਣੀ ਮੋਟਰ ਚੱਲੀ ਜਾਂਦੀ ਹੈ ਤੇ ਉੱਧਰ ਨਹਿਰ ਵਾਲੀ ਪਾਣੀ ਦੀ ਵਾਰੀ ਬਸ ਖਤਮ ਹੋਣ ਵਾਲੀ ਹੈ। ਤੇ ਇੰਨੇ ਨੂੰ ਤੁਹਾਨੂੰ ਦਿਖਾਉਣੇ ਆ, ਪਤਾ ਨਹੀਂ ਕੀ ਜਾਨਵਰ ਆ ਹੈਗਾ, ਚੰਨਣ ਘੀਰਾ ਜਾਂ ਗੋਹ ਆ, ਕਿੱਡੀ ਵੱਡੀ ਹੈ। ਪਾਣੀ ਦੇ ਵਿੱਚ ਮੋਟਰ ਦੇ ਵਿੱਚ ਵੜੀ ਬੈਠੀ ਸੀ। ਦੇਖੋ ਤੁਸੀਂ ਕਿੱਡਾ ਵੱਡਾ, ਬਹੁਤ ਹੀ ਵੱਡਾ। ਦੇਖੋ ਚੰਨਣ ਘੀਰਾ ਲੱਗਦਾ ਸ਼ਾਇਦ ਆ। ਇਹ ਆਪਣੇ ਕੋਠੇ 'ਚ ਵੜ ਗਿਆ ਮੋਟਰ ਵਾਲੇ 'ਚ। ਤੁਹਾਨੂੰ ਦਿਖਾਉਣਾ, ਪੁਲੀ ਤੇ ਲੰਘ ਗਿਆ ਸੀ ਇਹ, ਖੜ੍ਹ ਜੋ। ਆਹ ਦੇਖੋ ਕਿੱਡਾ ਵੱਡਾ ਇਹ, ਹੁਣ ਦੇਖੋ ਕਿਵੇਂ ਭੱਜਦਾ ਤੇ ਮੋਟਰ ਵਾਲੇ ਕੋਠੇ 'ਚ ਵੜ ਜੂਗਾ। ਬਾਹਲਾ ਵੱਡਾ ਚੰਨਣ ਘੀਰੀ ਲੱਗਦਾ, ਦੇਖੋ। ਤੇ ਮਿਲਦੇ ਆਂ ਅਗਲੇ ਬਲੌਗ ਦੇ ਵਿੱਚ। ਧੰਨਵਾਦ।